ਸਵਾਗਤ ਹੈ ਤੁਹਾਡਾ ਸਾਡੇ YouTube channel Kamal fashion suit ਤੇ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਗੇ, ਉਹ ਲੈ ਕੇ ਆਏ ਆਪਾਂ ਭਾਰੀ ਨਾਪ ਦੀ ਵੀਡੀਓ। ਜਿਹੜਾ ਇਹ ਭਾਰੀ ਨਾਪ ਦਾ ਆਪਾਂ ਤੁਹਾਨੂੰ ਸੂਟ ਕਟਾਈ ਕਰਨਾ ਦੱਸਾਂਗੇ, ਇਹਦੀ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ, ਪਲੇਟਾਂ ਦੀ ਜਾਣਕਾਰੀ ਦੇਵਾਂਗੇ, ਇਹਦੇ ਫਰੰਟ ਬਾਰੇ ਦੱਸਾਂਗੇ ਤੇ ਸਾਰੇ ਆਪਾਂ ਤੀਰੇ ਬਾਰੇ ਸਮਝਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜੀ ਤੁਸੀਂ ਜਲਦੀ ਜਲਦੀ ਜਿਹੜੀ ਵੀਡੀਓ ਦੇਖ ਸਕਦੇ ਹੋ ਤੇ ਘਰ ਬੈਠੇ ਜਿਹੜਾ ਤੁਸੀਂ ਆਪਣਾ ਸਿਲਾਈ ਕੋਰਸ ਜਿਹੜਾ ਫ੍ਰੀ ਸਿੱਖ ਸਕੋ। ਤੇ ਦੇਖੋ, ਜਿਹੜੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਰਹੇ ਹਾਂ, ਇਹਨੂੰ ਪੂਰੇ ਧਿਆਨ ਦੇ ਨਾਲ ਦੇਖਣਾ, ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਵੀਡੀਓ ਸਕਿਪ ਕਰਕੇ ਨਾ ਦੇਖੋ। ਜਦੋਂ ਵੀ ਆਪਾਂ ਵੀਡੀਓ ਸਕਿਪ ਕਰਕੇ ਦੇਖਦੇ ਹਾਂ ਤਾਂ ਆਪਣੇ ਜਿਹੜੇ ਕੁਝ ਕੁ ਜਾਣਕਾਰੀ ਜਿਹੜੇ ਆਪਾਂ ਨੂੰ ਦੇਖੋ ਲੰਘ ਜਾਂਦੇ, ਉਹਦੇ ਬਾਰੇ ਆਪਾਂ ਨੂੰ ਪ੍ਰੋਪਰ ਜਾਣਕਾਰੀ ਜਿਹੜੀ ਨਹੀਂ ਮਿਲਦੀ। ਇਹਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਇਹ ਨਾਪ ਹੈਗਾ, ਬਾਈ ਇੰਚ ਛਾਤੀ ਹੈ ਇਹਨਾਂ ਦੀ, ਬਾਈ ਇੰਚ ਛਾਤੀ ਹੈ, ਵੀਹ ਇੰਚ ਕਮਰ ਹੈਗੀ ਤੇ ਸਾਢੇ ਬਾਈ ਇੰਚ ਤੇਈ ਇੰਚ ਇਹਨਾਂ ਦੀ ਹੈਗੀ ਹੈਗੀ ਹਿੱਪ। ਆਪਾਂ ਇਹਦੇ ਹਿਸਾਬ ਦੇ ਨਾਲ ਤੁਹਾਨੂੰ ਆਪਾਂ ਇਹਦੇ ਸਾਹਮਣੇ ਬਾਰੇ, ਤੀਰੇ ਬਾਰੇ, ਸਾਰੀ ਜਿਹੜੀ ਫਰੰਟ ਬਾਰੇ ਜਾਣਕਾਰੀ ਦੇਵਾਂਗੇ। ਆਓ ਆਪਾਂ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ। ਤੁਹਾਨੂੰ ਸਮਝਾਉਣੇ ਆਗੇ ਵੀ ਜਿਹੜੇ ਇਹ ਸੂਟ ਦੀ ਕਟਾਈ ਆਪਾਂ ਕਿਸ ਤਰੀਕੇ ਨਾਲ ਕਰਨੀ ਹੈ, ਇਹਦੇ ਨਿਸ਼ਾਨ ਜਿਹੜੇ ਕਿਸ ਤਰੀਕੇ ਨਾਲ ਦੇਣੇ ਨੇ, ਪ੍ਰੋਪਰ ਤੁਹਾਨੂੰ ਦੱਸਾਂਗੇ ਤੇ ਫਰੰਟ ਬੈਕ ਦੇ ਗਲੇ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੋਲੇ ਪੰਜ ਮੀਟਰ ਸੂਟ ਹੈ, ਪੰਜ ਮੀਟਰ ਆਪਣੇ ਕੋਲੇ ਹੈਗਾ ਗਾ ਸੂਟ। ਇਹਦੇ ਵਿੱਚੋਂ ਆਪਾਂ ਪੂਰੇ ਸੂਟ ਦੀ ਕਟਾਈ ਕਰਨੀ ਹੈਗੀ। ਇਹਦੇ ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਸ਼ਰਟ ਦਾ ਕੱਪੜਾ ਲਾਹਾਂਗੇ ਇਹਦੇ ਵਿੱਚੋਂ, ਚਾਹੇ ਆਪਾਂ ਬਾਜੂ ਦਾ ਲਾ ਲਈਏ ਚਾਹੇ ਸ਼ਰਟ ਦਾ। ਤੇ ਆਪਾਂ ਇਹਦੇ ਵਿੱਚੋਂ ਸਭ ਤੋਂ ਪਹਿਲਾਂ ਦੇਖੋ ਸ਼ਰਟ ਸ਼ਰਟ ਦਾ ਕੱਪੜਾ ਲਾਹਾਂਗੇ ਪੰਜ ਮੀਟਰ ਦੇ ਵਿੱਚੋਂ। ਦੇਖੋ ਇਹਨਾਂ ਦੀ ਲੈਂਥ ਹੈਗੀ ਗੀ ਬਿਆਲੀ ਇੰਚ ਤਿਆਰ, ਬਿਆਲੀ ਇੰਚ ਤਿਆਰ ਹੈ ਇਹਨਾਂ ਦੀ ਸ਼ਰਟ ਦੀ ਲੈਂਥ ਹੈਗੀ। ਇਹਦੇ ਵਿੱਚ ਆਪਾਂ ਚਾਰ ਇੰਚ ਕਰਨਾਗਾ ਪਲੱਸ, ਬਾਲੀ ਦੇ ਵਿੱਚ ਚਾਰ ਇੰਚ ਪਲੱਸ ਕੀਤਾ ਤਾਂ ਇਹਦਾ ਬਣ ਗਿਆ ਆਪਣਾ ਛਿਆਲੀ ਇੰਚ। ਆਪਾਂ ਚਾਰ ਇੰਚ ਪਲੱਸ ਕਰਕੇ ਕੱਟਣਾ। ਜਦੋਂ ਵੀ ਕਿਸੇ ਵੀ ਸੂਟ ਦੀ ਆਪਾਂ ਕਟਾਈ ਕਰਨੀ ਹੈ ਤਾਂ ਆਪਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਚਾਰ ਇੰਚ ਪਲੱਸ ਕਰਨਾਗਾ, ਉਸ ਤੋਂ ਬਾਅਦ ਆਪਾਂ ਸ਼ਰਟ ਦਾ ਜਿਹੜਾ ਕੱਪੜਾ ਲਾਉਣਾਗਾ। ਹੁਣ ਦੇਖੋ ਇਹ ਕੱਪੜਾ ਮੇਰਾ ਜਿਹੜਾ ਇਸ ਲੋਟ ਮੈਂ ਫੜਿਆ ਹੋਇਆ ਕੰਨੀ ਲੋਟ, ਇਹ ਕੰਨੀ ਹੈਗੀ ਤੇ ਦੇਖੋ ਇਹ ਡਬਲ ਫੋਲਡ ਆਪਾਂ ਕੀਤਾ ਹੋਇਆ। ਇਹਦੀਆਂ ਮੈਂ ਦੋ ਲਵਾਈਆਂ ਲਾਉਂਗੀ ਸ਼ਰਟ ਦੀਆਂ ਇਸ ਤਰ੍ਹਾਂ। ਮੈਂ ਇਹਦੇ ਵਿੱਚ ਛਿਆਲੀ ਇੰਚ ਤੇ ਨਿਸ਼ਾਨ ਲਗਾਉਂਗੀ। ਪਹਿਲਾਂ ਆਪਾਂ ਇੱਕ ਨਿਸ਼ਾਨ ਲਗਾਵਾਂਗੇ ਛਿਆਲੀ ਇੰਚ ਤੇ, ਉਸ ਤੋਂ ਬਾਅਦ ਆਪਾਂ ਉਹਨੂੰ ਕਰ ਲਾਂਗੇ ਡਬਲ। ਦੇਖੋ ਇਹ ਮੈਂ ਛਿਆਲੀ ਇੰਚ ਤੇ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਇਸ ਤੋਂ ਬਾਅਦ ਇਹ ਨਿਸ਼ਾਨ ਲਗਾਉਣ ਤੋਂ ਬਾਅਦ ਦੇਖੋ ਹਨਾ ਆਪਾਂ ਇਹਨੂੰ ਇੱਕ ਵਾਰੀ ਡਬਲ ਹੋਰ ਕਰ ਲਾਂਗੇ ਇਸ ਤਰ੍ਹਾਂ। ਦੇਖੋ ਇਹ ਮੈਂ ਇਸ ਤਰ੍ਹਾਂ ਠੀਕ ਕਰਕੇ ਦੇਖੋ ਰੱਖ ਲਿਆ। ਹੁਣ ਆਪਾਂ ਇਧਰਲੀ ਸਾਈਡ ਤੋਂ ਵੀ ਮਿਣਾਂਗੇ ਵੀ ਜਿਹੜਾ ਆਪਣਾ ਕੱਪੜਾ ਬਿਲਕੁਲ ਸਹੀ ਹੈਗਾ ਜਾਂ ਨਹੀਂ ਹੈਗਾ। ਦੇਖੋ ਇਹ ਆਪਣਾ ਇੱਧਰ ਵੀ ਕੱਪੜਾ ਦੇਖੋ ਪੂਰਾ ਹੈਗਾ ਬਿਲਕੁਲ। ਇਹਨੂੰ ਆਪਾਂ ਹੁਣ ਨੀਚੇ ਤੋਂ ਜਿਹੜਾ ਕੱਪੜੇ ਨੂੰ ਲਾ ਲਾਂਗੇ।
ਇਸ ਤਰ੍ਹਾਂ ਇਹ ਕੱਪੜੇ ਨੂੰ ਆਪਾਂ ਦੇਖੋ ਇੱਕ ਸਾਈਡ ਤੇ ਰੱਖਤਾ। ਇਹਨੂੰ ਆਪਾਂ ਦੇਖੋ ਇਹ ਆਪਣਾ ਹੋ ਗਿਆ ਬਾਹਰ, ਇੱਧਰ ਵੀ ਕੰਨੀ ਹੋ ਗਈ ਆਪਣੀ, ਇੱਧਰ ਵੀ ਕੰਨੀ। ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਖੋਲ ਲਿਆ। ਹੁਣ ਆਪਾਂ ਦੇਖੋ ਇਹਨਾਂ ਦੀ ਹਿੱਪ ਹੈਗੀ ਤੇਈ ਇੰਚ, ਤੇਈ ਇੰਚ ਦੇ ਵਿੱਚ ਆਪਾਂ ਪਲੱਸ ਕੀਤਾ ਚਾਰ ਇੰਚ, ਤਾਂ ਇਹ ਬਣ ਗਿਆ ਸਤਾਈ ਇੰਚ। ਤਾਂ ਆਪਾਂ ਇਹਨੂੰ ਕਰਨਾ ਦੇਖੋ ਸਤਾਈ ਇੰਚ ਚੌੜਾਈ ਦੇ ਵਿੱਚ ਸਤਾਈ ਇੰਚ ਆਪਾਂ ਲੈਣਾ ਇਹ ਕੱਪੜਾ ਇਸ ਤਰ੍ਹਾਂ। ਇਹ ਸਤਾਈ ਇੰਚ ਇੱਥੋਂ ਦੇਖੋ ਆਪਾਂ ਬਿਲਕੁਲ ਸਿੱਧਾ ਪਾੜਾਂਗੇ ਇਹਨੂੰ ਇਸ ਤਰ੍ਹਾਂ। ਦੇਖੋ ਇਹਦੇ ਨਾਲ ਕੀ ਹੋਊਗਾ, ਆਪਣੇ ਕੱਪੜੇ ਦੇ ਵਿੱਚ ਕਦੇ ਵੀ ਸੂਟ ਦੇ ਵਿੱਚ ਕਾਣ ਨਹੀਂ ਪਊਗਾ, ਕੱਪੜਾ ਵੱਧ ਘੱਟ ਨਹੀਂ ਹੋਊਗਾ। ਇਹਦੇ ਨਾਲ ਪ੍ਰੋਪਰ ਜਿਹੜਾ ਆਪਣਾ ਸੂਟ ਹੈਗਾ ਵਧੀਆ ਕੱਟਿਆ ਜਾਊਗਾ। ਹੁਣ ਦੇਖੋ ਇਹਨੂੰ ਆਪਾਂ ਕੰਨੀ ਲੋਟ ਦੇਖੋ ਫੋਲਡ ਕਰਾਂਗੇ ਇਸ ਤਰ੍ਹਾਂ, ਕੱਪੜੇ ਨੂੰ ਕੰਨੀ ਲੋਟ ਇਸ ਤਰ੍ਹਾਂ ਫੋਲਡ ਕਰਾਂਗੇ। ਇਹਦੇ ਵਿੱਚ ਆਪਾਂ ਹੁਣ ਕਾਣ ਚੈੱਕ ਕਰਾਂਗੇ। ਦੇਖੋ ਆਪਾਂ ਨੂੰ ਹਲਕਾ ਜਿਹਾ ਇਹਦੇ ਵਿੱਚ ਕਾਣ ਦਿਖਾਈ ਦੇ ਰਿਹਾ। ਹੁਣ ਆਪਾਂ ਇਹਨੂੰ ਥੋੜੇ ਜਿਹੇ ਕੱਪੜੇ ਨੂੰ ਇੱਕ ਨੂੰ ਇੱਧਰ ਨੂੰ ਰਸਕਾ ਲਿਆ, ਦੇਖੋ ਬਿਲਕੁਲ ਕਾਣ ਹੈ ਜਿਹੜਾ ਆਪਣਾ ਸੈੱਟ ਹੋ ਗਿਆ ਇਸ ਤਰ੍ਹਾਂ। ਜਿਹੜਾ ਕਾਣ ਆਪਣਾ ਇਸ ਜਗ੍ਹਾ ਤੇ ਨਿਕਲ ਗਿਆ ਉੱਪਰ। ਇਹ ਸਾਰੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਡਬਲ ਫੋਲਡ, ਕੰਨੀ ਲੋਟ ਆਪਾਂ ਲੰਬੇ ਲੋਟ ਇਹਨੂੰ ਡਬਲ ਫੋਲਡ ਕਰ ਲਿਆ। ਹੁਣ ਇਸ ਤਰ੍ਹਾਂ ਦੇਖੋ ਇਹ ਸਾਰਾ ਕੱਪੜਾ ਆਪਣਾ ਜਮਾ ਸੈੱਟ ਹੋ ਗਿਆ। ਉਸ ਤੋਂ ਬਾਅਦ ਇਹ ਕੱਪੜੇ ਨੂੰ ਆਪਾਂ ਪਹਿਲਾਂ ਆਪਾਂ ਦੇਖੋ ਕਾਣ ਹੈ ਜਿਹੜਾ ਇਹਨੂੰ ਛਾਂਟ ਦਾਂਗੇ। ਇੱਥੋਂ ਆਪਾਂ ਇਹਨੂੰ ਇਹ ਆਪਾਂ ਲਾਤਾ। ਹੁਣ ਇਹਨੂੰ ਆਪਾਂ ਇੱਕ ਵਾਰੀ ਡਬਲ ਫੋਲਡ ਫਿਰ ਕਰ ਲਾਂਗੇ ਲੰਬੇ ਲੋਟ ਹੀ ਇਸ ਤਰ੍ਹਾਂ। ਇਹ ਆਪਣਾ ਲੰਬੇ ਲੋਟ ਡਬਲ ਫੋਲਡ ਹੋ ਗਿਆ। ਉਸ ਤੋਂ ਬਾਅਦ ਇਹ ਸਾਰੇ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਇਸ ਤਰ੍ਹਾਂ। ਦੇਖੋ ਇਹ ਸਾਰਾ ਕੱਪੜਾ ਆਪਾਂ ਸੈੱਟ ਕਰਕੇ ਰੱਖ ਲਿਆ। ਹੁਣ ਆ ਗਿਆ ਦੇਖੋ ਆਪਣਾ ਉੱਪਰਲਾ ਹਿੱਸਾ। ਉੱਪਰਲੇ ਹਿੱਸੇ ਤੋਂ ਵੀ ਦੇਖੋ ਆਪਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਪਹਿਲਾਂ ਇੱਥੋਂ ਆਪਣਾ ਹਲਕਾ ਜਿਹਾ ਕਾਣ ਜਿਹੜਾ ਦੇਖੋ ਨਿਕਲ ਕੇ ਆਇਆ, ਇਹਨੂੰ ਆਪਾਂ ਇੱਥੋਂ ਕਟਾਈ ਕਰਤਾ ਨਾਲੋਂ ਨਾਲੋਂ। ਉਸ ਤੋਂ ਬਾਅਦ ਇਹ ਕੱਪੜੇ ਨੂੰ ਆਪਾਂ ਥੋੜਾ ਜਿਹਾ ਉੱਪਰ ਨੂੰ ਲਸਕਾਵਾਂਗੇ। ਦੇਖੋ ਆਪਾਂ ਅੱਧੇ ਇੰਚ ਦਾ ਜਿਹੜਾ ਮਾਰਜਨ ਉੱਪਰ ਬੈਕ ਪੀਸ ਦਾ ਜ਼ਿਆਦਾ ਰੱਖੇਗਾ। ਇਹ ਦੋਨੇ ਪਾਰਟ ਨੀਚੇ ਤੋਂ ਮੈਂ ਅਲੱਗ-ਅਲੱਗ ਕਰ ਦੂੰਗੀ ਹੁਣ ਇਸ ਤਰ੍ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਨੀਚੇ ਨਿਸ਼ਾਨ ਲਗਾਵਾਂਗੇ ਇਹਦੀ ਫੋਲਡਿੰਗ ਦਾ। ਜਿਹੜਾ ਆਪਾਂ ਨੀਚੇ ਮੋੜਨਾ ਗਾ ਕੱਪੜਾ ਦੇਖੋ ਉਹਦਾ ਨਿਸ਼ਾਨ ਆਪਾਂ ਲਗਾਵਾਂਗੇ ਪੌਣੇ ਤਿੰਨ ਇੰਚ ਤੇ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਫੱਟੀ ਦੇ ਨਾਲ ਸਿੱਧਾ ਕਰ ਦਾਂਗੇ ਇਸ ਤਰ੍ਹਾਂ। ਇਹ ਆਪਣਾ ਨੀਚੇ ਦਾ ਘੇਰਾ ਮੋੜਨ ਵਾਲਾ ਕੱਪੜਾ ਆ ਗਿਆ ਜਿਹੜਾ ਆਪਾਂ ਨੀਚੇ ਛੱਡਿਆਗਾ। ਉਸ ਤੋਂ ਬਾਅਦ ਹੁਣ ਇਹ ਕੱਪੜੇ ਨੂੰ ਆਪਾਂ ਇੱਥੋਂ ਫੋਲਡ ਕਰਕੇ ਇਹ ਕੱਪੜੇ ਨੂੰ ਆਪਾਂ ਨੀਚੇ ਨੂੰ ਕਰਾਂਗੇ ਹੁਣ ਆਪਾਂ ਤੁਹਾਨੂੰ ਇਹ ਚੀਜ਼ ਜਿਹੜੀ ਬਿਲਕੁਲ ਜ਼ੂਮ ਕਰਕੇ ਦਿਖਾਵਾਂਗੇ, ਵਧੀਆ ਤਰੀਕੇ ਨਾਲ ਸਮਝਾਵਾਂਗੇ। ਇਹ ਚੀਜ਼ ਦੇ ਵਿੱਚ ਤੁਸੀਂ ਪ੍ਰੋਪਰ ਧਿਆਨ ਦੇਣਾ। ਇੱਥੋਂ ਦੇਖੋ, ਇਹ ਚੀਜ਼ ਦਾ ਆਪਣਾ ਉੱਪਰਲਾ ਹਿੱਸਾ ਆ ਗਿਆ, ਜਿਹੜਾ ਆਪਾਂ ਤੁਹਾਨੂੰ ਪੂਰੀ ਬਰੀਕੀ ਨਾਲ ਸਮਝਾਵਾਂਗੇ। ਹੁਣ ਸਭ ਤੋਂ ਪਹਿਲਾਂ ਆ ਗਿਆ ਇਹਨਾਂ ਦਾ ਫਰੰਟ। ਫਰੰਟ ਹੈਗਾ ਇਹਨਾਂ ਦਾ ਤੇਰਾਂ ਇੰਚ ਤਿਆਰ, ਯਾਨੀ ਕਿ ਤੀਰਾ ਜਿਹੜਾ ਤੇਰਾਂ ਇੰਚ ਤਿਆਰ ਆ, ਇਹਨੂੰ ਆਪਾਂ ਫਰੰਟ ਕਹਿੰਦੇ ਆ। ਹੁਣ ਇਹਦੇ ਵਿੱਚ ਜਿਹੜਾ ਮੈਂ ਮਾਰਜਨ ਦਊਂਗੀ, ਬਿਲਕੁਲ ਨਹੀਂ ਦਊਂਗੀ, ਸਿਰਫ ਮੈਂ ਤੇਰਾਂ ਇੰਚ ਤੇ ਹੀ ਨਿਸ਼ਾਨ ਲਗਾਉਂਗੀ, ਯਾਨੀ ਕਿ ਸਾਢੇ ਛੇ ਇੰਚ ਤੇ ਇਸ ਤਰ੍ਹਾਂ। ਇਹ ਸਾਢੇ ਛੇ ਇੰਚ ਤੇ ਦੇਖੋ ਮੈਂ ਨਿਸ਼ਾਨ ਲਗਾ ਲਿਆ। ਹੁਣ ਆਪਾਂ ਲੈਣਾ ਇਹਨਾਂ ਦਾ ਮੋਢਾ ਜਿਹੜਾ, ਯਾਨੀ ਕਿ ਆਰਮੋਲ। ਇਹ ਮੋਢਾ ਜਿਹੜਾ ਆਰਮੋਲ ਆਪਾਂ ਲੈਣਾਗਾ, ਇਹ ਵੀ ਆਪਾਂ ਲੈਣਾਗਾ ਸਾਢੇ ਛੇ ਇੰਚ। ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਹੁਣ ਇਸ ਤਰ੍ਹਾਂ। ਇਹ ਤਾਂ ਆ ਗਿਆ ਆਪਣਾ ਮੋਢੇ ਦਾ ਨਿਸ਼ਾਨ। ਇੱਕ ਨਿਸ਼ਾਨ ਆਪਾਂ ਇੱਥੋਂ ਸਾਢੇ ਛੇ ਦਾ ਹੋਰ ਲਗਾਵਾਂਗੇ ਲੰਬੇ ਲੋਟ ਇਸ ਤਰ੍ਹਾਂ। ਇਹਨੂੰ ਵੀ ਆਪਾਂ ਬਿਲਕੁਲ ਫੱਟੀ ਦੇ ਨਾਲ ਸਿੱਧਾ ਕਰਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਲਾਉਣਾ ਆਪਾਂ ਪਲੇਟਾਂ ਦਾ ਨਿਸ਼ਾਨ। ਪਲੇਟਾਂ ਇਹਨਾਂ ਦੇ ਸਾਢੇ ਗਿਆਰਾਂ ਇੰਚ ਤੇ ਦੇਖੋ ਤਿਆਰ ਨੇ। ਪਲੇਟਾਂ ਇਹਨਾਂ ਦੇ ਉੱਪਰੋਂ ਸਾਢੇ ਗਿਆਰਾਂ ਇੰਚ ਤੇ ਤਿਆਰ ਨੇ। ਆਪਾਂ ਹਮੇਸ਼ਾ ਦੇਖੋ ਫਰੰਟ ਪੱਲੇ ਤੋਂ ਹੀ ਸਾਰੇ ਨਿਸ਼ਾਨ ਲਗਾ ਲੈਣੇ ਨੇ, ਆਪਾਂ ਬੈਕ ਪੱਲੇ ਤੋਂ ਨਿਸ਼ਾਨ ਨਹੀਂ ਲਾਉਣਾ ਕੋਈ ਵੀ। ਸਾਰੇ ਆਪਾਂ ਨਿਸ਼ਾਨ ਲਗਾਉਣੇ ਨੇ ਜਿਹੜੇ ਫਰੰਟ ਪੱਲੇ ਤੋਂ ਲਾਉਣੇ ਨੇ। ਫਰੰਟ ਪੱਲਾ ਇਹਨਾਂ ਦਾ ਦੇਖੋ ਇੱਥੋਂ ਤੱਕ ਫਰੰਟ ਪੱਲਾ ਆ ਗਿਆ ਆਪਣਾ ਅੱਧਾ ਇੰਚ, ਬੈਕ ਪੱਲਾ ਜਿਹੜਾ ਆਪਾਂ ਵੱਡਾ ਰੱਖਿਆ। ਜਿਹਦੇ ਪਲੇਟਾਂ ਨੇ ਸਾਢੇ ਗਿਆਰਾਂ ਇੰਚ ਤੇ ਤਿਆਰ ਨੇ, ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਇੱਕ ਨਿਸ਼ਾਨ ਲਗਾਵਾਂਗੇ ਆਪਾਂ ਆਪਣੀ ਲੰਬੀ ਪਲੇਟ ਦਾ, ਜਿੰਨੀ ਆਪਾਂ ਰੱਖਣੀ ਆ, ਉਹ ਹੈਗੀ ਆਪਣੀ ਸੱਤ ਇੰਚ। ਇਹ ਦੋਨੇ ਨਿਸ਼ਾਨਾਂ ਨੂੰ ਵੀ ਆਪਾਂ ਦੇਖੋ ਫੱਟੀ ਦੇ ਨਾਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਇੱਥੇ ਦੇਖੋ ਬਿਲਕੁਲ ਬਰੀਕੀ ਕੰਮ ਆ ਜਾਂਦਾ, ਇੱਥੋਂ ਆਪਣਾ ਸਮਝਣਾ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਹ ਦੋਨੋਂ ਨਿਸ਼ਾਨ ਦੇਖੋ, ਇਹ ਆਪਣਾ ਪਲੇਟ ਦਾ ਨਿਸ਼ਾਨ ਹੈਗਾ, ਯਾਨੀ ਕਿ ਆਪਣਾ ਲੰਬਾ ਪਲੇਟ ਹੈਗਾ ਸੱਤ ਇੰਚ ਤੇ ਉੱਪਰੋਂ ਆਪਣੀ ਬਾਰਾਂ ਇੰਚ ਤੇ ਨਿਸ਼ਾਨ ਦਿੱਤਾ ਆਪਾਂ। ਹੁਣ ਆ ਗਿਆ ਆਪਣਾ ਸਾਈਡ ਸਿਲਾਈ ਦਾ। ਜਿਹੜੀ ਸਾਈਡ ਸਿਲਾਈ ਦਾ ਨਿਸ਼ਾਨ ਲਗਾਉਣਾ, ਜਿਹੜੇ ਆਪਾਂ ਇਹ ਮੋਢੇ ਵਾਲਾ ਨਿਸ਼ਾਨ ਲਗਾਇਆਗਾ, ਯਾਨੀ ਕਿ ਆਪਾਂ ਮੋਢੇ ਵਾਲਾ ਨਿਸ਼ਾਨ ਲਗਾਇਆਗਾ, ਇੱਥੋਂ ਆਪਾਂ ਲਵਾਂਗੇ ਦੇਖੋ ਪੰਦਰਾਂ ਇੰਚ ਇਹਨਾਂ ਦੀ ਸਾਈਡ ਸਿਲਾਈ ਹੈ ਜਿਹੜੀ ਤਿਆਰ ਹੈ, ਪੰਦਰਾਂ ਇੰਚ ਤਿਆਰ ਹੈ, ਤਾਂ ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਨੂੰ ਵੀ ਆਪਾਂ ਦੇਖੋ ਇਸ ਤਰ੍ਹਾਂ ਫੱਟੀ ਦੇ ਨਾਲ ਬਿਲਕੁਲ ਸਿੱਧਾ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਦੇਖੋ ਹਿੱਪ ਦਾ ਨਿਸ਼ਾਨ। ਹਿੱਪ ਹੈਗੀ ਇਹਨਾਂ ਦੀ ਤੇਈ ਇੰਚ ਤਿਆਰ ਤੇ ਆਪਾਂ ਤੇਈ ਇੰਚ ਤੇ ਨਿਸ਼ਾਨ ਲਗਾਵਾਂਗੇ, ਯਾਨੀ ਕਿ ਸਾਢੇ ਗਿਆਰਾਂ ਇੰਚ ਤੇ। ਇਹ ਨਿਸ਼ਾਨ ਦੇਖੋ ਮੈਂ ਹਿੱਪ ਤੇ ਲਗਾਤਾ। ਉਸ ਤੋਂ ਬਾਅਦ ਹੁਣ ਆਪਾਂ ਲਾਉਣਾ ਇਹਨਾਂ ਦੀ ਛਾਤੀ ਦਾ ਨਿਸ਼ਾਨ। ਛਾਤੀ ਹੈਗੀ ਇਹਨਾਂ ਦੀ ਬਾਈ ਇੰਚ ਤਿਆਰ, ਤਾਂ ਆਪਾਂ ਦੇਖੋ ਇਹ ਬਾਈ ਇੰਚ ਤਿਆਰ ਛਾਤੀ ਹੈ, ਵੀਹ ਇੰਚ ਇਹਨਾਂ ਦੀ ਕਮਰ ਹੈ। ਹੁਣ ਆਪਾਂ ਦੇਖੋ ਬਾਈ ਇੰਚ ਤੇ ਆਪਾਂ ਲਾਵਾਂਗੇ ਤੇਈ ਇੰਚ ਤੇ, ਯਾਨੀ ਕਿ ਸਾਢੇ ਗਿਆਰਾਂ ਇੰਚ ਤੇ ਇੱਕ ਇੰਚ ਆਪਾਂ ਵਧਾ ਕੇ ਲਾਵਾਂਗੇ, ਕਿਉਂਕਿ ਆਪਣੀ ਜਦੋਂ ਆਪਣਾ ਇਹ ਵਾਲਾ ਪਲੇਟ ਪਊਗਾ, ਇਹਦੇ ਨਾਲ ਆਪਣੀ ਇੱਕ ਇੰਚ ਜਿਹੜੀ ਛਾਤੀ ਘਟੂਗੀ, ਤਾਂ ਆਪਣੀ ਪ੍ਰੋਪਰ ਬਾਰਾਂ ਇੰਚ ਹੀ ਨਿਸ਼ਾਨ ਆਪਣਾ ਇੱਥੇ ਪੂਰਾ ਆਊਗਾ। ਨਾ ਇਹਦੇ ਨਿਸ਼ਾਨ ਵਧੇ ਦੇਖੋ, ਨਾ ਇਹ ਨਿਸ਼ਾਨ ਘਟੇ, ਬਿਲਕੁਲ ਸੈੱਟ ਆਊਗਾ।
ਇਸ ਤੋਂ ਬਾਅਦ ਇਹ ਨਿਸ਼ਾਨ ਲਾਉਣ ਤੋਂ ਬਾਅਦ ਹੁਣ ਆਪਾਂ ਦੇਖੋ ਪਾਉਣੀ ਹੈਗੀ ਮੋਢੇ ਦੀ ਮੂਰਲੀ ਕਾਟ। ਜਿਹੜੇ ਆਪਾਂ ਮੋਢੇ ਦੀ ਮੂਰਲੀ ਕਾਟ ਪਾਉਣੀ ਕਿਸ ਤਰੀਕੇ ਨਾਲ ਪਾਉਣੀ ਹੈ, ਇਹ ਕਾਟ ਨੂੰ ਦੇਖੋ ਆਪਾਂ ਡੇਢ ਡੇਢ ਇੰਚ ਦਾ ਮਾਰਜਨ ਦੇਵਾਂਗੇ। ਡੇਢ ਇੰਚ ਆਪਾਂ ਇੱਥੋਂ ਨਿਸ਼ਾਨ ਲਗਾ ਲਿਆ, ਡੇਢ ਇੰਚ ਹੀ ਆਪਾਂ ਇੱਥੋਂ ਇਹ ਵਾਲਾ ਨਿਸ਼ਾਨ ਜਿਹੜਾ ਆਪਾਂ ਲਗਾ ਲਿਆ। ਹੁਣ ਇਹਦੀ ਆਪਾਂ ਪਾਉਣੀ ਹੈਗੀ ਗਲਾਈ। ਬਿਲਕੁਲ ਦੇਖੋ ਇਸ ਤਰ੍ਹਾਂ ਗਲਾਈ ਪਾਉਣੀ ਹੈ ਇਹਦੀ ਆਪਾਂ। ਜਿਹੜੇ ਆਪਾਂ ਇਹ ਡੇਢ ਦਾ ਨਿਸ਼ਾਨ ਲਗਾਇਆ ਸੀ, ਇਹ ਡੇਢ ਦਾ ਲਗਾਇਆ ਸੀ, ਆਪਾਂ ਇਹਦੀ ਹੀ ਗਲਾਈ ਇੱਥੋਂ ਚੱਕ ਕੇ ਇਹਦੇ ਨਾਲ ਮਿਲਾਈ ਆ। ਦੇਖੋ ਨਾ ਕਿ ਆਪਾਂ ਵੱਧ ਕੀਤਾ ਨਾ ਘੱਟ ਕੀਤਾ, ਪ੍ਰੋਪਰ ਡੇਢ ਤੋਂ ਡੇਢ ਤੱਕ ਆਪਾਂ ਗਲਾਈ ਜਿਹੜੀ ਇਹ ਵਾਲੀ ਪਾਤੀ। ਇਹ ਤਾਂ ਹੋ ਗਈ ਆਪਣੀ ਦੇਖੋ ਫਰੰਟ ਵਾਲੀ ਗਲਾਈ, ਜਿਹੜੀ ਆਪਣੀ ਇਹ ਵਾਲੀ ਗਲਾਈ ਹੋ ਗਈ ਫਰੰਟ ਵਾਲੀ ਹੋ ਗਈ। ਹੁਣ ਆਪਾਂ ਪਾਉਣੀ ਦੇਖੋ ਬੈਕ ਵਾਲੀ ਗਲਾਈ। ਬੈਕ ਵਾਲੀ ਗਲਾਈ ਦੇ ਵੀ ਦੇਖੋ ਕਈ ਕਾਰਨ ਹੁੰਦੇ ਆ। ਦੇਖੋ ਜੇ ਤਾਂ ਗਲਾ ਆਪਣਾ ਡੀਪ ਹੈਗਾ ਤਾਂ ਤਾਂ ਉਸ ਹਿਸਾਬ ਦੇ ਨਾਲ ਪਾਵਾਂਗੇ, ਜੇਕਰ ਗਲਾ ਆਪਣਾ ਹੈਗਾ ਨਾਰਮਲ ਤਾਂ ਆਪਾਂ ਉਸ ਹਿਸਾਬ ਦੇ ਨਾਲ ਪਾਵਾਂਗੇ। ਫਰੰਟ ਗਲਾ ਹੈਗਾ ਇਹਨਾਂ ਦਾ ਸੱਤ ਇੰਚ ਤਿਆਰ, ਫਰੰਟ ਗਲਾ ਸੱਤ ਇੰਚ ਤਿਆਰ ਤੇ ਬੈਕ ਗਲਾ ਹੈਗਾ ਸਾਢੇ ਸੱਤ ਇੰਚ ਤਿਆਰ। ਉਹਦੇ ਹਿਸਾਬ ਨਾਲ ਆਪਾਂ ਦੇਖੋ ਇਹਦੇ ਵਿੱਚ ਜਿਹੜੀ ਗਲਾਈ ਪਾਵਾਂਗੇ। ਸਭ ਤੋਂ ਪਹਿਲਾਂ ਇਹ ਨਿਸ਼ਾਨ ਨੂੰ ਆਪਾਂ ਇੱਥੋਂ ਇਹ ਉੱਪਰੋਂ ਮੋਢੇ ਵਾਲੇ ਨਿਸ਼ਾਨ ਤੋਂ ਲੈ ਕੇ ਛਾਤੀ ਵਾਲੇ ਨਿਸ਼ਾਨ ਤੱਕ ਬਿਲਕੁਲ ਫੱਟੀ ਦੇ ਨਾਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਇਹ ਸਿੱਧਾ ਕਰਨ ਤੋਂ ਬਾਅਦ ਹੁਣ ਆਪਾਂ ਦੇਖੋ ਗਲੇ ਦੇ ਹਿਸਾਬ ਦੇ ਨਾਲ ਹੀ ਇਹਦੇ ਵਿੱਚ ਗਲਾਈ ਪਾਵਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਅੰਦਰ ਨੂੰ ਟੈਪਰ ਕਰਤਾ ਜਿਹੜਾ ਇਸ ਤਰ੍ਹਾਂ। ਕਈ ਮੇਰੇ ਭੈਣਾਂ ਦੇ ਦੇਖੋ ਮੈਨੂੰ ਮੈਸੇਜ ਆਏ ਸੀ ਵੀ ਜਿਹੜੀ ਆਪਾਂ ਡੇਢ ਇੰਚ ਦੀ ਗਲਾਈ ਪਾਉਣੇ ਹੈਗੇ ਡੇਢ ਡੇਢ ਤੇ ਲਾ ਕੇ ਨਿਸ਼ਾਨੀ, ਤਾਂ ਦੇਖੋ ਇਹਦੇ ਨਾਲ ਸੂਟ ਜਿਹੜੇ ਬਿਲਕੁਲ ਪ੍ਰੋਪਰ ਬਣੂਗਾ, ਸਹੀ ਬਣੂਗਾ, ਇਹਦੇ ਨਾਲ ਆਪਣੇ ਵਲ ਨਹੀਂ ਪੈਂਦੇ, ਕੋਈ ਖਿੱਚ ਨਹੀਂ ਪੈਂਦੀ। ਤੇ ਬੈਕ ਗਲਾਈ ਜਿਹੜੀ ਆਪਾਂ ਪਾਈ ਆ ਇਹਦੇ ਨਾਲ ਵੀ ਜਿਹੜਾ ਸੂਟ ਆ ਤੁਹਾਡਾ ਬਹੁਤ ਜ਼ਿਆਦਾ ਵਧੀਆ ਫਿਟਿੰਗ ਬਣੂਗੀ, ਕੋਈ ਵਲ ਨਹੀਂ ਪੈਣੇ। ਇਹ ਚੀਜ਼ਾਂ ਦਾ ਤੁਸੀਂ ਇਸੇ ਤਰ੍ਹਾਂ ਹੀ ਧਿਆਨ ਰੱਖਣਾਗਾ। ਦੇਖੋ ਇਹ ਆਪਾਂ ਕਟਾਈਆਂ ਨੂੰ ਪਹਿਲਾਂ ਇੱਥੋਂ ਕੱਟ ਕਰ ਦਾਂਗੇ ਇਸ ਤਰ੍ਹਾਂ। ਇਹ ਆਪਾਂ ਬੈਕ ਵਾਲੀ ਕੱਟ ਕਰਤੀ ਦੇਖੋ ਪਹਿਲਾਂ। ਉਸ ਤੋਂ ਬਾਅਦ ਦੇਖੋ ਆਪਾਂ ਦੋ ਪੱਲੇ ਚੱਕਾਂਗੇ ਫਰੰਟ ਵਾਲੇ ਪੀਸ ਦੇ, ਕਿਉਂਕਿ ਆਪਣੇ ਕੋਲ ਡਬਲ ਫੋਲਡ ਕੀਤਾ ਹੋਇਆ। ਤਾਂ ਹੁਣ ਆਪਾਂ ਦੇਖੋ ਇਹ ਅੰਦਰਲੀ ਗਲਾਈ ਹੈ ਜਿਹੜੀ, ਇਹਨੂੰ ਕੱਟ ਕਰਾਂਗੇ ਇਸ ਤਰ੍ਹਾਂ। ਹੁਣ ਦੇਖੋ ਇਹਨਾਂ ਦਾ ਜਿਹੜਾ ਬਾਂਹ ਦਾ ਮੋਢਾ ਹੈਗਾ ਗਾ ਉਹ ਹੈਗਾ ਸਾਢੇ ਨੌ ਇੰਚ ਤਿਆਰ। ਬਾਂਹ ਦਾ ਮੋਢਾ ਸਾਢੇ ਨੌ ਇੰਚ ਤਿਆਰ ਹੈਗਾ। ਇਹ ਆਪਾਂ ਕੱਟਿਆ ਗਾ ਦੇਖੋ ਸਾਢੇ ਛੇ ਇੰਚ। ਤੇ ਜੇਕਰ ਆਪਾਂ ਇਹਦੇ ਵਿੱਚ ਦੇਖੀਏ ਤਾਂ ਜਿਹੜੀ ਆਪਣੀ ਦੇਖੋ ਇਹਦੀ ਬਾਂਹ ਦੀ ਗਲਾਈ ਬਣ ਗਈ ਗਿਆਰਾਂ ਇੰਚ। ਤਾਂ ਆਪਣਾ ਇਹ ਪਲੇਟ ਪਾ ਕੇ ਆਪਣੀ ਜਿਹੜਾ ਬਾਂਹ ਦਾ ਮੋਢਾ ਉਹਦੇ ਵਿੱਚ ਪ੍ਰੋਪਰ ਸਹੀ ਆਊਗਾ। ਹੁਣ ਆਪਾਂ ਤੁਹਾਨੂੰ ਦੱਸ ਦਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟ ਆ ਗਈ ਦੇਖੋ ਸਾਢੇ ਤਿੰਨ ਇੰਚ ਯਾਨੀ ਕਿ ਸੱਤ ਇੰਚ ਚੌੜਾਈ ਦੇ ਵਿੱਚ। ਇਹ ਨਿਸ਼ਾਨ ਨੂੰ ਵੀ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਵਾਲਾ ਨਿਸ਼ਾਨ ਜਿਹੜਾ ਆਪਾਂ ਇਹਦੇ ਪਲੇਟ ਦੇ ਹਾਫ ਦੇ ਵਿੱਚ ਲਗਾਵਾਂਗੇ।
ਇੱਥੋਂ ਆਪਾਂ ਲਗਾਵਾਂਗੇ ਸਵਾ ਦੋ ਇੰਚ ਤੇ। ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਆਪਾਂ ਨਾ ਇੱਥੋਂ ਆ ਗਿਆ ਰੇਬ। ਉਸ ਤੋਂ ਬਾਅਦ ਹੁਣ ਇਹ ਵਾਲਾ ਨਿਸ਼ਾਨ ਆਪਾਂ ਲਗਾਉਣਾਗਾ ਜਿਹੜਾ ਆਪਣਾ ਇਹ ਖੂੰਜਾ ਬਣਿਆ ਹੋਇਆ ਹੈਗਾ ਮੋਢੇ ਵਾਲਾ। ਇੱਥੋਂ ਆਪਾਂ ਇੰਚੀ ਟੇਪ ਰੱਖਾਂਗੇ ਆਪਣੇ ਲੰਬੇ ਪਲੇਟ ਤੋਂ ਇਸ ਤਰ੍ਹਾਂ, ਤੇ ਇੱਥੋਂ ਮੈਂ ਨਿਸ਼ਾਨ ਲਗਾਉਂਗੀ ਇਹ ਤਿੰਨ ਇੰਚ ਦਾ ਇਸ ਤਰ੍ਹਾਂ। ਦੇਖੋ, ਇਹਦੇ ਨਾਲ ਜਿਹੜੀ ਆਪਣੀ ਫਿਟਿੰਗ ਹੈਗੀ ਆਪਣੇ ਸੂਟ ਦੀ ਬਹੁਤ ਜ਼ਿਆਦਾ ਵਧੀਆ ਬਣੂਗੀ, ਕੋਈ ਕੰਪਲੇਨ ਨਹੀਂ ਆਉਣੀ, ਕੁਝ ਨਹੀਂ ਹੋਣਾ। ਹੁਣ ਦੇਖੋ, ਇਹ ਪਲੇਟਾਂ ਦੇ ਨਿਸ਼ਾਨ ਆਪਾਂ ਇਸ ਤਰ੍ਹਾਂ ਲਗਾ ਲਏ। ਹੁਣ ਆਪਾਂ ਇੱਕ ਟੱਕ ਲਗਾਵਾਂਗੇ ਜਿੱਥੋਂ ਤੱਕ ਆਪਣਾ ਸਾਈਡ ਸਿਲਾਈ ਦਾ ਨਿਸ਼ਾਨ ਹੈ। ਇੱਕ ਦੋ ਪੱਲਿਆਂ ਦੇ ਟੱਕ ਲਗਾਵਾਂਗੇ ਆਪਣਾ ਟੇਢੇ ਪਲੇਟ ਦਾ, ਇੱਕ ਟੱਕ ਲਗਾਵਾਂਗੇ ਹਲਕਾ ਜਿਹਾ ਆਪਾਂ ਆਪਣੀ ਜਿਹੜੀ ਆਰਮੋਲ ਵਾਲੀ ਪਲੇਟ ਹੈਗੀ ਇਹਦੇ ਵਿੱਚ। ਮੈਨੂੰ ਉਮੀਦ ਹੈ ਵੀ ਇਹਦੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਈ ਹੋਊਗੀ। ਹੁਣ ਇਹਨਾਂ ਦੀ ਕਮਰ ਹੈਗੀ ਹੈਗੀ ਵੀਹ ਇੰਚ ਤਿਆਰ, ਕਮਰ ਵੀਹ ਇੰਚ ਤਿਆਰ ਆ, ਉਹਦੇ ਹਿਸਾਬ ਦੇ ਨਾਲ ਆਪਾਂ ਕੱਟਾਂਗੇ। ਦੇਖੋ ਬਾਂਹ ਦੀ ਕਟਾਈ, ਇਹਦੇ ਵਿੱਚੋਂ ਹੁਣ ਆਪਾਂ ਬਾਂਹ ਦੀ ਕਟਾਈ ਕਰਾਂਗੇ। ਬਾਂਹ ਹੈਗੀ ਇਹਨਾਂ ਦੀ ਸੋਲਾਂ ਇੰਚ ਤਿਆਰ, ਲੰਬੀ ਬਾਂਹ ਹੈਗੀ ਸੋਲਾਂ ਇੰਚ ਤਿਆਰ, ਤਾਂ ਇਹਦੇ ਵਿੱਚ ਆਪਾਂ ਢਾਈ ਇੰਚ ਪਲੱਸ ਕਰਾਂਗੇ ਤਾਂ ਬਣ ਗਈ ਦੇਖੋ ਸਾਢੇ ਅਠਾਰਾਂ ਇੰਚ। ਇਹ ਕੱਪੜੇ ਦੇਖੋ ਬਿਲਕੁਲ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਹੁਣ ਇਸ ਤਰ੍ਹਾਂ। ਹੁਣ ਆਪਣੀ ਦੇਖੋ ਕਮਰ ਦੇ ਹਿਸਾਬ ਦੇ ਨਾਲ ਆਪਾਂ ਬਾਂਹ ਦੀ ਕਟਾਈ ਕਰਾਂਗੇ। ਜਿਹੜਾ ਆਪਾਂ ਬਾਂਹ ਦਾ ਮੋਢਾ ਕਟਾਈ ਕਰਨਾ, ਕਮਰ ਹੈਗੀ ਇਹਨਾਂ ਦੀ ਵੀਹ ਇੰਚ ਤਿਆਰ, ਬਾਂਹ ਹੈਗੀ ਸੋਲਾਂ ਇੰਚ ਤਿਆਰ, ਢਾਈ ਇੰਚ ਪਲੱਸ ਕੀਤਾ ਸਾਢੇ ਅਠਾਰਾਂ ਇੰਚ ਇਸ ਤਰ੍ਹਾਂ। ਇਹ ਨਿਸ਼ਾਨ ਤੋਂ ਆਪਾਂ ਬਿਲਕੁਲ ਇਹ ਨਿਸ਼ਾਨ ਦੇਖੋ ਇੱਥੇ ਤੱਕ ਆਪਾਂ ਲਗਾ ਲਿਆ। ਦੋ ਇੰਚ ਆਪਾਂ ਨੀਚੇ ਫੋਲਡਿੰਗ ਦਾ ਨਿਸ਼ਾਨ ਲਗਾਉਣਾਗਾ। ਇਹ ਨਿਸ਼ਾਨ ਨੂੰ ਵੀ ਆਪਾਂ ਫੱਟੀ ਨਾਲ ਬਿਲਕੁਲ ਸਿੱਧਾ ਕਰ ਲਾਂਗੇ। ਇੱਕ ਨਿਸ਼ਾਨ ਲਗਾਉਣਾ ਆਪਾਂ ਉੱਪਰੋਂ ਪੌਣੇ ਤਿੰਨ ਇੰਚ ਤੇ, ਇਹ ਨਿਸ਼ਾਨ ਨੂੰ ਵੀ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਬਿਲਕੁਲ। ਹੁਣ ਲਾਉਣਾ ਆਪਾਂ ਮੋਢੇ ਦਾ ਨਿਸ਼ਾਨ, ਸਿੱਧਾ ਮੋਢਾ ਆਪਾਂ ਇਹ ਨਿਸ਼ਾਨ ਤੇ ਇਹ ਨਿਸ਼ਾਨ ਨਾਲ ਲੈਣਾਗਾ ਆਪਾਂ ਸਾਢੇ ਨੌ ਇੰਚ, ਯਾਨੀ ਕਿ ਕਮਰ ਦੇ ਵਿੱਚ ਹਾਫ ਕੀਤਾ ਆਪਾਂ ਦਸ ਇੰਚ, ਉਹਦੇ ਵਿੱਚੋਂ ਅੱਧਾ ਇੰਚ ਆਪਾਂ ਘਟਾਇਆ ਤਾਂ ਸਾਢੇ ਨੌ ਇੰਚ ਜਿਹੜਾ ਬਾਂਹ ਦੇ ਮੋਢਾ ਬਿਲਕੁਲ ਸਹੀ ਆਊਗਾ। ਇੱਥੋਂ ਆਪਾਂ ਨਿਸ਼ਾਨ ਲਗਾਵਾਂਗੇ ਢਾਈ ਇੰਚ ਤੇ ਇਹ ਵਾਲਾ, ਤਾਂ ਇੱਥੋਂ ਆਪਾਂ ਇਹਨੂੰ ਗਲਾਈ ਦੇਣੀ ਹੈ ਇਸ ਤਰ੍ਹਾਂ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਾਂ ਗਲਾਈ ਦਿੱਤੀ ਆ ਬਿਲਕੁਲ ਪ੍ਰੋਪਰ ਤਰੀਕੇ ਨਾਲ ਆਪਾਂ ਗਲਾਈ ਦਿੱਤੀ ਇਹਦੇ ਵਿੱਚ। ਹੁਣ ਇੱਥੋਂ ਆਪਾਂ ਦੇਖੋ ਇਹਨੂੰ ਕੱਟ ਕਰਾਂਗੇ ਪਹਿਲਾਂ ਬਾਂਹ ਦੀ ਲੰਬਾਈ ਤੋਂ, ਉਸ ਤੋਂ ਬਾਅਦ ਆਪਾਂ ਇਹ ਵਾਲੀ ਜਿਹੜੀ ਕਟਾਈ ਆ ਇਹ ਕਰਾਂਗੇ। ਪਹਿਲਾਂ ਆਪਾਂ ਦੱਸਦੇ ਤੁਹਾਨੂੰ ਇਹਦੀ ਫਰੰਟ ਵਾਲੀ ਕਾਟ। ਫਰੰਟ ਵਾਲੀ ਕਾਟ ਆ ਦੇਖੋ ਇੱਥੋਂ ਆਪਾਂ ਇਸ ਤਰ੍ਹਾਂ ਬਿਲਕੁਲ ਇਹਦੇ ਨਾਲ ਨਾਲ ਆਪਾਂ ਇਸ ਤਰ੍ਹਾਂ ਪਾਉਣੀ ਹੈ। ਇਹ ਆਪਾਂ ਸਿਰਫ ਪਾਉਣੀ ਹੈਗੀ ਅੱਧੇ ਇੰਚ ਦੀ ਕਟਾਈ। ਇੱਥੋਂ ਆਪਾਂ ਦੇਖੋ ਸਭ ਤੋਂ ਪਹਿਲਾਂ ਕੱਟੀ ਆਪਾਂ ਹੁਣ ਬੈਕ ਵਾਲੇ ਹਿੱਸੇ ਦੀ ਕਟਾਈ। ਉਸ ਤੋਂ ਬਾਅਦ ਹੁਣ ਆਪਾਂ ਪਾਉਣੀ ਹੈ ਦੇਖੋ ਫਰੰਟ ਵਾਲੇ ਪੱਲਿਆਂ ਦੇ ਵਿੱਚ ਕਾਟ ਇਸ ਤਰ੍ਹਾਂ। ਹੁਣ ਨੀਚੇ ਬਾਂਹ ਦੀ ਮੂਹਰੀ ਹੈਗੀ ਦੇਖੋ ਸਾਢੇ ਪੰਜ ਇੰਚ, ਯਾਨੀ ਕਿ ਗਿਆਰਾਂ ਇੰਚ, ਆਪਾਂ ਸਾਢੇ ਪੰਜ ਤੇ ਨਿਸ਼ਾਨ ਲਗਾ ਲਿਆ, ਇੱਕ ਆਪਾਂ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਇੱਥੋਂ ਵੀ ਆਪਾਂ ਇਹਨੂੰ ਕਟਾਈ ਕਰਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਾਂ ਤੁਹਾਨੂੰ ਇਹ ਸੂਟ ਦੀ ਕਟਾਈ ਦੱਸੀ ਹੈ, ਮੈਨੂੰ ਉਮੀਦ ਹੈ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ, ਵਧੀਆ ਲੱਗੀ ਹੋਊਗੀ, ਬਹੁਤ ਹੀ ਜ਼ਿਆਦਾ ਸਮਝ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਕਿਸੇ ਵੀ ਚੀਜ਼ ਦਾ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਵੀ ਪੁੱਛ ਸਕਦੇ ਹੋ ਤੇ WhatsApp message ਕਰਕੇ ਵੀ ਜਿਹੜਾ ਆਪਾਂ ਤੋਂ ਪੁੱਛ ਸਕਦੇ ਹੋ। ਇਹ ਸੀਗੀ ਜੀ ਆਪਣੇ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।